ਆਹ ਦੇਖ ਲਓ ਜੀ, ਗੋਰਿਆਂ ਨੇ ਫੂਡ ਕੋਰਟ ਵੀ ਗ੍ਰੀਨ ਕਰਤਾ। ਆਪਾਂ ਕਹਿੰਦੇ ਹਾਂ ਗ੍ਰੀਨਰੀ ਨਹੀਂ ਕਰਦੇ। ਆਹ ਮਾਲ ਦਾ ਫੂਡ ਕੋਰਟ ਹੈ, ਦੇਖ ਲਓ, ਇੰਡੋਰ ਹੈ ਨਾਲੇ, ਕਿੰਨਾ ਗ੍ਰੀਨ ਵਧੀਆ ਬਣਾਇਆ। ਹੁਣ ਤੁਹਾਨੂੰ ਦਿਖਾਉਂਦੇ ਆ, ਇਹ ਗ੍ਰੀਨਰੀ ਨੂੰ ਪ੍ਰਮੋਟ ਕਰਦੇ ਨੇ ਇੱਥੇ। ਬਾਹਰ ਦਾ ਬਾਹਰ ਦੇਖੋ, ਇੱਥੇ ਬਰਫ਼ ਤੇ ਨਾਲੇ ਅੰਦਰ ਫਿਰ ਵੀ ਗ੍ਰੀਨ ਪਲਾਂਟ ਲਾਏ ਨੇ ਇਹਨਾਂ ਨੇ ਬਿਲਕੁਲ। ਇਹ ਮਾਲ ਹੈ ਇੱਕ ਸਾਹਮਣੇ। ਅੱਛਾ। ਥੱਲੇ ਇਹਦੇ ਦੇਖ ਲਓ, ਟ੍ਰੇਨ ਸਟੇਸ਼ਨ ਹੈ।
So for every year after.
ਇੱਦਾਂ ਲੱਗਦਾ ਜਿਵੇਂ ਗਾਰਡਨ 'ਚ ਬੈਠੇ ਹੋ। ਹਿਊਮਿਡਿਟੀ, ਟੈਂਪਰੇਚਰ ਸਭ ਕੁਝ ਇੱਥੇ ਮੇਨਟੇਨ ਰੱਖਦੇ ਨੇ ਜੀ। ਨੈਚੁਰਲ ਪਲਾਂਟ ਨੇ ਜੀ, ਦੇਖਣ ਨੂੰ ਲੱਗਦੇ ਆਰਟੀਫਿਸ਼ੀਅਲ ਹੋਣੇ ਤੁਹਾਨੂੰ। ਵਧੀਆ। ਆਹ ਦੇਖ ਲਓ, ਪੂਰਾ ਦਿਖਾਉਂਦੇ ਆ ਕਿੰਨਾ ਸੋਹਣਾ ਪਾਣੀ ਵੀ ਇਹਨਾਂ ਨੇ, ਜੰਗਲ, ਕਿੰਨਾ ਸੋਹਣਾ ਵਿਊ ਹੈ। ਫਸਟ ਕਲਾਸ। ਤੁਸੀਂ ਦੇਖ ਲਓ ਵੀ ਆਰਾਮ ਨਾਲ ਜਿੱਥੇ ਬੈਠੇ ਹੋ, ਕਿੰਨਾ ਲੱਗਦਾ ਵੀ ਕਿਸੇ ਪਾਰਕ 'ਚ ਬੈਠੇ ਹੋ ਤੁਸੀਂ। ਫਾਊਂਟਨ ਚੱਲ ਰਹੇ ਨੇ ਕਿੰਨਾ। ਔਰ ਸਾਫ ਸਫਾਈ ਦੇਖ ਲਓ, ਵਧੀਆ। ਹੁਣ ਆਹ ਦੇਖ ਲਓ, ਇੱਧਰ ਆ ਗਏ, ਬੱਚਿਆਂ ਵਾਸਤੇ ਗੇਮਸ ਨੇ, ਝੂਲੇ ਨੇ, ਉਹ ਬੱਚੇ ਝੂਲਿਆਂ ਦਾ ਆਨੰਦ ਲੈ ਰਹੇ ਨੇ। ਆਹ ਦੇਖ ਲਓ ਜੀ, ਹੁਣ ਸ਼ੀਸ਼ੇ ਦਾ ਬ੍ਰਿਜ ਹੈ। ਉਹ ਮਾਲ ਹੈ। ਆਹ ਭਾਈ ਹੈਗਾ ਕੈਨੇਡਾ, ਇਹ ਹੈ ਕੈਨੇਡਾ। ਮੌਜਾਂ ਮਾਣੋ, ਐਵੇਂ ਨਾ ਕੈਨੇਡਾ ਨੂੰ ਨਿੰਦੀਆਂ ਜਾਓ। ਬਹੁਤ ਵਧੀਆ ਜਗ੍ਹਾ, ਪਰ ਮਿਹਨਤੀ ਲੋਕਾਂ ਵਾਸਤੇ ਆ, ਵਿਹਲਿਆਂ ਵਾਸਤੇ ਨਹੀਂ ਹੈ। ਚੰਗੀ ਕੁਆਲੀਫਿਕੇਸ਼ਨ ਲੈ ਕੇ ਆਓ, ਚੰਗੀ ਜੌਬ ਲੱਭੋ, ਮਾੜੇ ਧੰਦਿਆਂ 'ਚ ਨਾ ਪਵੋ, ਐਜੂਕੇਸ਼ਨ ਆਪਦੀ ਪੂਰੀ ਕਰੋ, ਬ੍ਰੇਕ ਨਾ ਕਰੋ, ਫਿਰ ਸਿਆਪੇ 'ਚ ਫਸ ਜਾਓਗੇ। ਜਿਹੜੇ ਕਹਿੰਦੇ ਇੱਕ ਵਾਰੀ ਕੈਨੇਡਾ ਵੜ ਜਾਓ ਬਸ, ਫਿਰ ਪੜ੍ਹਾਈ ਪੜੂਈ ਦੀ ਲੋੜ ਨਹੀਂ ਪੈਂਦੀ। ਹਾਂ, ਪੜ੍ਹ ਕੇ ਵਧੀਆ ਜੌਬ ਲਓਗੇ, ਨਹੀਂ ਤਾਂ ਫਿਰ ਜ਼ਿੰਦਗੀ ਔਖੀ ਹੈ, ਐਕਸਪਲੋਇਟ ਹੋਵੋਗੇ।
ਕੁਆਲੀਫਿਕੇਸ਼ਨ ਵਧੀਆ ਲਓ, ਵਧੀਆ ਸਕੋਰ ਲਓ, ਵਧੀਆ ਯੂਨੀਵਰਸਿਟੀ 'ਚ ਲਓ ਤੇ ਛੱਡ ਦਿਓ ਖਹਿੜਾ ਟੋਰਾਂਟੋ, ਬਰੈਂਪਟਨ, ਸਰੀ ਦਾ। ਛੋਟੇ ਸ਼ਹਿਰਾਂ ਜਾਓ, ਜੌਬਾਂ ਬਹੁਤ ਨੇ, ਕੰਮ ਬਹੁਤ ਨੇ, ਐਜੂਕੇਸ਼ਨ ਸਸਤੀ ਹੈ। ਆਹ ਦੇਖੋ, ਫੂਡ ਕੋਰਟ ਤੁਹਾਨੂੰ ਦਿਖਾਤਾ। ਇਹ ਚੀਜ਼ਾਂ ਨੇ ਇੱਥੇ ਦੀਆਂ, ਵਧੀਆ ਲੱਗੀਆਂ ਤਾਂ ਸ਼ੇਅਰ ਕਰਿਓ, ਠੀਕ ਹੈ। ਚਲੋ ਜੀ, ਤੁਹਾਨੂੰ ਵਾਪਸ। ਕਾਫੀ ਲੰਬਾ ਫੂਡ ਕੋਰਟ ਹੈ, ਮੈਂ ਤਾਂ ਤੁਹਾਨੂੰ ਥੋੜ੍ਹਾ ਜਿਹਾ ਹੀ ਦਿਖਾਇਆ ਵੀ ਗ੍ਰੀਨਰੀ ਦੇ ਪੱਖੋਂ ਦਿਖਾਇਆ ਵੀ ਗ੍ਰੀਨ ਕਿੰਨਾ, ਇਹਨਾਂ ਨੇ ਗ੍ਰੀਨ ਕਿੰਨਾ ਬਣਾਇਆ, ਯਾਨੀ ਗ੍ਰੀਨਰੀ ਨੂੰ ਮੇਨਟੇਨ ਕੀਤਾ। ਜਦੋਂ ਕਿ ਇੱਥੇ ਬਹੁਤ ਬਰਫ਼ ਵੀ ਪੈਂਦੀ ਹੈ, ਪਰ ਉਸ ਦੇ ਬਾਵਜੂਦ ਵੀ ਕਿੰਨਾ ਗ੍ਰੀਨ ਹੈ। ਇਹਨਾਂ ਨੇ ਬਣਾ ਕੇ ਰੱਖਿਆ ਇਨਡੋਰ, ਨਾਲੇ ਟੈਂਪਰੇਚਰ ਮੇਨਟੇਨਡ ਹੈ, ਹਿਊਮਿਡਿਟੀ ਮੇਨਟੇਨ ਹੈ, ਦਰੱਖਤ ਲਾਏ ਆ। ਇਹ ਹੈ ਇਨੋਵੇਸ਼ਨ ਇੱਥੇ ਦੇ ਲੋਕਾਂ ਦੀ। ਇਹ ਨਹੀਂ ਹੈ ਕਿ ਸਾਡੇ ਵਾਂਗੂ ਵੱਢ ਵੱਢ ਸਿੱਟੀ ਜਾਣੇ ਤੇ ਜਦੋਂ ਫਿਰ ਪਾਣੀ ਆ ਗਿਆ ਫਿਰ ਕਹਿਣਾ ਹਿਮਾਚਲ ਨੇ ਪਾਣੀ ਭੇਜਤਾ, ਫਲਾਣੇ ਨੇ ਭੇਜਤਾ। ਤੇ ਵੱਢ ਵੱਢ ਕੇ ਅਸੀਂ ਦਰੱਖਤ ਕਲੋਨੀਆਂ ਬਣਾਤੀਆਂ ਨਦੀ ਨਾਲਿਆਂ 'ਚ, ਘੱਗਰ ਨੂੰ ਰੋਕ ਲਿਆ, ਸਤਲੁਜ ਨੂੰ ਰੋਕ ਲਿਆ ਤੇ ਫਿਰ ਹੜ੍ਹ ਤਾਂ ਆਉਣਾ ਹੀ ਹੈ। ਇਨਵਾਇਰਨਮੈਂਟ ਦੀ ਪ੍ਰੋਟੈਕਸ਼ਨ ਕੋਈ ਇਹਨਾਂ ਤੋਂ ਸਿੱਖੋ। ਚੰਗੀ ਲੱਗੇ ਵੀਡੀਓ ਸ਼ੇਅਰ ਕਰ ਦਿਓ। ਦੇਖੋ, ਆਓ ਜ਼ਰੂਰ ਕੈਨੇਡਾ, ਦੇਖਦੇ ਰਹੋ ਸਾਡੀ ਵੀਡੀਓ ਇਸੇ ਤਰ੍ਹਾਂ।